ਸੁਪਰੀਮ ਕੋਰਟ ਦੇ ਇਸ ਫੈਸਲੇ ਨਾਲ ਲੱਖਾਂ ਟੀਚਰ ਪ੍ਰਭਾਵਿਤ ਹੋਣਗੇ, ਕਿਉਂਕਿ ਇਸ ਡਿਸੀਜਨ ਦੇ ਵਿੱਚ ਕਿਹਾ ਗਿਆ ਹੈ, ਜੇਕਰ ਤੁਸੀਂ ਪ੍ਰਾਈਵੇਟ ਜਾਂ ਫਿਰ ਗਵਰਨਮੈਂਟ ਟੀਚਰ ਬਣਨਾ ਚਾਹੁੰਦੇ ਹੋ ਤਾਂ ਤੁਹਾਨੂੰ CTET ਜਾਂ ਫਿਰ PSTET ਦਾ ਪੇਪਰ ਪਾਸ ਕਰਨਾ ਕੰਪਲਸਰੀ ਹੈ। ਜੇਕਰ ਅਸੀਂ ਸਰਕਾਰੀ ਸਕੂਲਾਂ ਦੀ ਗੱਲ ਕਰੀਏ ਤਾਂ ਇੱਥੇ ਪਹਿਲਾਂ ਤੋਂ ਹੀ ਕੰਡੀਸ਼ਨ ਹੈਗੀ ਹੈ ਕਿ ਤੁਹਾਡੇ ਕੋਲ CTET ਪਾਸ ਹੋਣਾ ਚਾਹੀਦਾ ਹੈ, ਫਿਰ ਹੀ ਤੁਸੀਂ ਸਰਕਾਰੀ ਟੀਚਰ ਬਣਨ ਦੇ ਲਈ ਐਲੀਜੀਬਲ ਹੈਗੇ ਹੋ। ਬਟ ਕਾਫੀ ਟਾਈਮ ਪਹਿਲਾਂ ਦੇ ਜਿਹੜੇ ਭਰਤੀ ਟੀਚਰ ਨੇ, ਜਿਨ੍ਹਾਂ ਨੇ CTET ਜਾਂ ਫਿਰ PSTET ਦਾ ਪੇਪਰ ਪਾਸ ਨਹੀਂ ਕੀਤਾ, ਕਿਉਂਕਿ ਇਹ ਪ੍ਰੀਖਿਆ ਉਦੋਂ ਕੰਡਕਟ ਨਹੀਂ ਕਰਵਾਈ ਜਾਂਦੀ ਸੀਗੀ, ਉਸ ਟਾਈਮ ਦੇ ਭਰਤੀ ਟੀਚਰਾਂ ਲਈ ਸੁਪਰੀਮ ਕੋਰਟ ਨੇ ਕਿਹੜੀ ਗੱਲ ਕਹੀ ਹੈ, ਜਿਹੜੇ ਨਵੇਂ ਟੀਚਰ ਭਰਤੀ ਕੀਤੇ ਜਾਣਗੇ ਉਹਨਾਂ ਬਾਰੇ ਕਿਹੜੀਆਂ ਗੱਲਾਂ ਕਹੀਆਂ ਗਈਆਂ ਨੇ ਸੁਪਰੀਮ ਕੋਰਟ ਦੁਆਰਾ, ਸਾਰੀਆਂ ਗੱਲਾਂ ਦੀ ਡਿਸਕਸ਼ਨ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਐਂਡ ਇੰਟਰਸਟਿੰਗ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। ਗੱਲ ਕਰ ਰਹੇ ਹਾਂ ਕਿ ਸੁਪਰੀਮ ਕੋਰਟ ਨੇ ਇੱਕ ਫੈਸਲਾ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਗੱਲ ਕਹਿ ਦਿੱਤੀ ਹੈ ਕਿ ਕੁਆਲਿਟੀ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਦੇ ਲਈ ਸਾਰੇ ਟੀਚਰਸ ਦਾ CTET ਦਾ ਜਿਹੜਾ ਪੇਪਰ ਹੈਗਾ ਪਾਸ ਹੋਣਾ ਕੰਪਲਸਰੀ ਹੈ। ਕੇਂਦਰ ਦੁਆਰਾ CTET ਦੀ ਪ੍ਰੀਖਿਆ ਕੰਡਕਟ ਕਰਵਾਈ ਜਾਂਦੀ ਹੈ, ਰਾਜ ਸਰਕਾਰ ਦੁਆਰਾ ਸਟੇਟ ਦੀ ਪ੍ਰੀਖਿਆ ਕੰਡਕਟ ਕਰਵਾਈ ਜਾਂਦੀ ਹੈ। ਜਿਵੇਂ ਆਪਣੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੁਆਰਾ PSTET, Punjab State Teacher Eligibility Test ਦੀ ਜਿਹੜੀ ਪ੍ਰੀਖਿਆ ਹੈਗੀ ਆ ਕੰਡਕਟ ਕਰਵਾਈ ਜਾਂਦੀ ਆ। ਸੁਪਰੀਮ ਕੋਰਟ ਦੇ ਡਿਸੀਜਨ ਵਿੱਚ ਕਿਹਾ ਗਿਆ ਕਿ ਜਿਹੜੀ ਨਵੀਂ ਭਰਤੀ ਹੋਏਗੀ, ਮੈਟਰ ਨਹੀਂ ਕਰਦਾ ਪ੍ਰਾਈਵੇਟ ਸਕੂਲ ਹੈ ਜਾਂ ਫਿਰ ਸਰਕਾਰੀ ਸਕੂਲ ਹੈ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਭਰਤੀ ਹੋਣ ਦੇ ਲਈ ਤੁਹਾਡੇ ਕੋਲ CTET ਦਾ ਜਿਹੜਾ ਪੇਪਰ ਹੈਗਾ ਜੀ ਪਾਸ ਹੋਣਾ ਜ਼ਰੂਰੀ ਹੈ। ਬਟ ਆਪਾਂ ਪ੍ਰਾਈਵੇਟ ਸਕੂਲਾਂ ਦੀ ਵੀ ਗੱਲ ਕਰਦੇ ਹਾਂ ਤਾਂ ਇੱਥੇ ਵੀ ਇਹਨਾਂ ਨੇ ਟੈਟ ਦੀ ਪ੍ਰੀਖਿਆ ਕੰਪਲਸਰੀ ਕਰ ਦਿੱਤੀ ਹੈ ਸਾਰੇ ਟੀਚਰਸ ਦੇ ਲਈ। ਮਾਈਨੋਰਟੀ ਇੰਸਟੀਟਿਊਸ਼ਨ ਤੇ ਅਜੇ ਫੈਸਲਾ ਆਉਣਾ ਬਾਕੀ ਹੈ, ਬਟ ਨਾਰਮਲ ਸਕੂਲਾਂ ਦੀ ਗੱਲ ਕਰੀਏ ਤਾਂ ਉੱਥੇ ਸਾਰੇ ਟੀਚਰਾਂ ਦੇ ਲਈ ਟੈਟ ਦਾ ਪੇਪਰ ਪਾਸ ਕੀਤਾ ਹੋਣਾ ਲਾਜ਼ਮੀ ਹੈ। ਜਿਹੜੇ ਟੀਚਰ ਕਾਫੀ ਟਾਈਮ ਪਹਿਲਾਂ ਤੋਂ ਹੀ ਸਰਵਿਸ ਵਿੱਚ ਹੈਗੇ ਨੇ, ਟੀਚ ਕਰ ਰਹੇ ਆ ਐਜ਼ ਅ ਟੀਚਰ, ਐਂਡ ਉਹਨਾਂ ਦੀ ਜਿਹੜੀ ਸਰਵਿਸ ਹੈਗੀ ਹੈ 5 ਸਾਲਾਂ ਤੋਂ ਜ਼ਿਆਦਾ ਦੀ ਪਈ ਹੈ, ਉਹਨਾਂ ਨੂੰ ਮੌਕਾ ਦਿੱਤਾ ਗਿਆ ਹੈ ਕਿ ਤੁਸੀਂ ਅਗਲੇ 2 ਸਾਲਾਂ ਦੇ ਵਿੱਚ ਵਿੱਚ ਆਪਦਾ ਟੈਟ ਦਾ ਪੇਪਰ ਪਾਸ ਕਰਕੇ ਰੱਖ ਲਵੋ, ਜੇਕਰ ਤੁਸੀਂ ਫਿਊਚਰ ਵਿੱਚ ਕੋਈ ਸਮੱਸਿਆ ਨਹੀਂ ਚਾਹੁੰਦੇ। ਐਂਡ ਜਿਹੜੇ ਟੀਚਰਸ ਦੀ ਜਿਹੜੀ ਸਰਵਿਸ ਹੈਗੀ ਆ 5 ਸਾਲ ਤੋਂ ਘੱਟ ਰਹਿ ਗਈ ਹੈ, ਉਹ ਆਪਦੀ ਸਰਵਿਸ ਨੂੰ ਕੰਟੀਨਿਊ ਕਰ ਸਕਦੇ ਆ ਵਿਦਆਊਟ ਟੈਟ। ਬਟ ਉਹਨਾਂ ਲਈ ਇਹ ਕੰਡੀਸ਼ਨ ਹੈ, ਜੇਕਰ ਉਹ ਸਾਥੀ ਜਾਂ ਫਿਰ ਉਹ ਟੀਚਰ ਆਪਦਾ ਪੇਪਰ ਪਾਸ ਨਹੀਂ ਕਰਦੇ ਤਾਂ ਉਹਨਾਂ ਨੂੰ ਕੋਈ ਵੀ ਪ੍ਰਮੋਸ਼ਨ ਜਾਂ ਫਿਰ ਇਨਕਰੀਮੈਂਟ ਦੇਖਣ ਨੂੰ ਨਹੀਂ ਮਿਲੇਗਾ। ਐਂਡ ਜਿਹੜੇ ਸਾਥੀ ਆਪਣੇ ਚੈਨਲ ਨਾਲ ਜੁੜੇ ਹੋਏ ਆ, ਉਹ ਸਾਥੀ ਪੈਨਿਕ ਨਾ ਕਰਿਓ, ਕਿਉਂਕਿ ਉਹਨਾਂ ਦੁਆਰਾ ਵੀ ਕੁਐਸਚਨ ਪੁੱਛਿਆ ਜਾਂਦਾ ਆ ਕਿ ਸਰ, ਕੀ ਸਾਨੂੰ ਕੱਢ ਦਿੱਤਾ ਜਾਏਗਾ ਜੇਕਰ ਅਸੀਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਐਜ਼ ਅ ਟੀਚਰ ਕੰਮ ਕਰ ਰਹੇ ਹਾਂ?
ਇਹਦਾ ਜਵਾਬ ਹੈਗਾ ਬਿਲਕੁਲ ਨਹੀਂ, ਤੁਹਾਨੂੰ ਮੌਕਾ ਦਿੱਤਾ ਜਾਏਗਾ। ਜਿਵੇਂ ਕਿ ਦਸੰਬਰ 2025 ਵਿੱਚ CTET ਦੀ ਪ੍ਰੀਖਿਆ ਕੰਡਕਟ ਕਰਵਾਈ ਜਾਏਗੀ। ਤੁਸੀਂ ਉਸ ਪ੍ਰੀਖਿਆ ਦੀ ਵਧੀਆ ਤਿਆਰੀ ਕਰਕੇ ਆਪਦਾ ਪੇਪਰ ਵਧੀਆ ਨੰਬਰਾਂ ਨਾਲ ਕਲੀਅਰ ਕਰਕੇ ਰੱਖ ਲਵੋ ਤਾਂ ਬੈਟਰ ਹੈ। ਇਨ ਫਿਊਚਰ ਕੋਈ ਹੋਰ ਡਿਵੈਲਪਮੈਂਟ ਦੇਖਣ ਨੂੰ ਮਿਲੇਗੀ ਤਾਂ ਉਸ ਅਕੋਰਡਿੰਗ ਆਪਾਂ ਤੁਹਾਨੂੰ ਨਵਾਂ ਅਪਡੇਟ ਪ੍ਰੋਵਾਈਡ ਕਰਵਾ ਦਾਂਗੇ। ਸੋ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.